ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ NPSS, National Pest Surveillance System, ਜਿਹੜੀ ਮੋਬਾਈਲ ਐਪਲੀਕੇਸ਼ਨ ਹੈ, ਉਹਦੇ ਬਾਰੇ ਵੀ ਕਿੱਦਾਂ ਆਪਾਂ ਇਹ ਐਪ ਨੂੰ ਯੂਜ਼ ਕਰਨਾ ਹੈ ਤੇ ਇਹ ਆਪਣੇ ਲਈ ਕਿਵੇਂ ਕਿਵੇਂ ਵਧੀਆ ਸਾਬਿਤ ਹੋ ਸਕਦੀ ਹੈ, ਜਾਂ ਗੱਲ ਕਰੀਏ ਵੀ ਇਹਦਾ ਆਪਣੇ ਲਾਈਫ 'ਚ ਯੂਜ਼ ਕੀ ਹੈ, ਇਹ ਸਭ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਜਿਹੜੀ ਐਪਲੀਕੇਸ਼ਨ ਹੈ, ਇਹ ਪਿਓਰ ਗਵਰਨਮੈਂਟ ਐਪਲੀਕੇਸ਼ਨ ਹੈ, ਜਿਹੜੀ ICAR ਤੇ NCIPM, Government of India ਨੇ ਬਣਾਈ ਹੈ। ਤੇ ਇਹ ਐਪ ਤੁਹਾਨੂੰ ਪਲੇ ਸਟੋਰ ਤੇ ਆਈਫੋਨ 'ਚ ਐਪ ਸਟੋਰ ਦੋਨਾਂ 'ਚ ਅਵੇਲੇਬਲ ਹੈ, ਦੋਨਾਂ 'ਚ ਤੁਹਾਨੂੰ ਮਿਲ ਜਾਣੀ ਹੈ। ਤੁਸੀਂ ਆਪਣੇ ਪਲੇ ਸਟੋਰ ਜਾਂ ਐਪ ਸਟੋਰ 'ਚ ਜਾਣਾ ਹੈ, ਉੱਥੇ ਜਾ ਕੇ ਜਿਵੇਂ NPSS search ਕਰੋਗੇ, ਇਹ ਐਪ ਤੁਹਾਡੇ ਸਾਹਮਣੇ ਆ ਜਾਊਗੀ, ਇਹ ਵਾਲੀ। ਇਹਨੂੰ ਤੁਸੀਂ ਡਾਊਨਲੋਡ ਕਰ ਲੈਣਾ ਹੈ। ਡਾਊਨਲੋਡ ਕਰਨ ਤੋਂ ਬਾਅਦ ਜਦੋਂ ਓਪਨ ਕਰੋਗੇ, ਓਪਨ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਤੁਹਾਡੇ ਕੋਲੋਂ ਲੋਕੇਸ਼ਨ ਪਰਮਿਸ਼ਨ ਮੰਗੂਗਾ ਤੇ ਇਹ ਧਿਆਨ ਰੱਖਣਾ ਵੀ ਆਪਾਂ ਇਹਨੂੰ ਲੋਕੇਸ਼ਨ ਪਰਮਿਸ਼ਨ ਜ਼ਰੂਰ ਦੇਣੀ ਹੈ। ਇਹ ਮੈਂ ਪਹਿਲਾਂ ਤੋਂ ਇੰਸਟਾਲ ਕਰ ਰੱਖੀ ਹੈ, ਤਾਂ ਮੇਰੇ ਤੋਂ ਇਹਨੇ ਲੋਕੇਸ਼ਨ ਪਰਮਿਸ਼ਨ ਨਹੀਂ ਮੰਗੀ। ਜਦੋਂ ਤੁਸੀਂ ਪਹਿਲੀ ਵਾਰੀ ਚਲਾਓਗੇ ਤਾਂ ਇਹਨੇ ਲੋਕੇਸ਼ਨ ਪਰਮਿਸ਼ਨ ਮੰਗਣੀ ਹੈ, ਕਿਉਂਕਿ ਲੋਕੇਸ਼ਨ ਦੇ ਹਿਸਾਬ ਨਾਲ ਹੀ ਇਹਨੇ ਤੁਹਾਡੇ ਫੀਲਡ ਦੀ ਲੋਕੇਸ਼ਨ ਆਪੇ ਚੱਕ ਲੈਣੀ ਹੈ ਜਿੱਥੋਂ ਤੁਸੀਂ ਡਾਟਾ ਐਂਟਰੀ ਕਰਨੀ ਹੈ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਇੱਕ ਇੱਕ ਕਰਕੇ ਇਹਦੀ ਫੀਚਰਸ ਦੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਐਪ ਦੀ ਜਿਹੜੀ ਭਾਸ਼ਾ ਜਾਂ ਲੈਂਗੁਏਜ ਹੈ, ਇਹ ਤੁਸੀਂ ਆਪਣੇ ਅਕੋਰਡਿੰਗ ਚੇਂਜ ਕਰ ਸਕਦੇ ਹੋ। ਇਹਦੇ ਲਈ ਇਹ ਉੱਪਰ ਜਿਹੜਾ ਨਿਸ਼ਾਨ ਦਿੱਤਾ ਹੋਇਆ, ਇਹ 'ਤੇ ਜਦੋਂ ਕਲਿੱਕ ਕਰੋਗੇ, ਇੱਥੇ ਲੈਂਗੁਏਜ ਦੇ ਆਪਸ਼ਨ ਆਉਗੇ। ਇਹਨਾਂ 'ਚੋਂ ਤੁਸੀਂ ਇੰਗਲਿਸ਼, ਹਿੰਦੀ, Punjabi, ਮਰਾਠੀ ਜਾਂ ਹੋਰ ਵੀ ਜਿਹੜੀ ਭਾਸ਼ਾਵਾਂ ਬਾਅਦ 'ਚ ਅਪਡੇਟ ਹੋਣੀ ਹੈ, ਉਹ ਚੇਂਜ ਕਰ ਸਕਦੇ ਹੋ। ਤੇ ਇਹ ਤੋਂ ਬਾਅਦ ਇਹ ਐਪ ਨੇ ਉਸੇ ਭਾਸ਼ਾ 'ਚ ਖੁੱਲ੍ਹ ਜਾਣਾ ਦੁਬਾਰਾ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਦੇਖ ਰਹੇ ਹੋ, ਪੇਸਟ ਆਈਡੈਂਟੀਫਿਕੇਸ਼ਨ ਜਾਂ ਕੀਟ ਕੀ ਪਹਿਚਾਨ, ਜਾਂ Punjabi 'ਚ ਗੱਲ ਕਰੀਏ ਕੀੜੇ ਦੀ ਪਛਾਣ। ਤੇ ਇਹ ਕਿਵੇਂ ਕੰਮ ਕਰਦੀ ਹੈ? ਜਦੋਂ ਆਪਾਂ ਇਹ 'ਤੇ ਕਲਿੱਕ ਕਰਨਾ ਹੈ, ਇਹ 'ਚ ਤਿੰਨ ਆਪਸ਼ਨ ਆਉਣਗੇ ਤੁਹਾਡੇ ਕੋਲ: take photo, choose from gallery ਜਾਂ ਫਿਰ ਕੈਂਸਲ ਕਰਨ ਦਾ। ਦੇਖੋ, ਕਹਿਣ ਦਾ ਮਤਲਬ ਤੁਸੀਂ ਲਾਈਵ ਆਪਣੇ ਖੇਤ 'ਚ ਖੜ੍ਹੇ ਹੋ ਕੇ ਫੋਟੋ ਲੈ ਕੇ ਜਦੋਂ ਸਰਚ ਕਰੋਗੇ, ਤਾਂ ਵੀ ਇਹ ਐਪ ਨੇ ਸਰਚ ਕਰਕੇ ਤੁਹਾਨੂੰ ਦੱਸ ਦੇਣਾ ਵੀ ਇਹ ਕਿਹੜੀ ਬਿਮਾਰੀ ਜਾਂ ਕਿਹੜਾ ਕੀੜਾ ਲੱਗਿਆ ਤੇ ਉਹਦਾ ਮੈਨੇਜਮੈਂਟ ਕੀ ਹੈ, ਉਹ ਨੁਕਸਾਨ ਕਿਵੇਂ ਕਰਦਾ ਆਪਾਂ ਨੂੰ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਉੱਥੇ ਸ਼ੋ ਹੋ ਜਾਣੀਆਂ। ਜਾਂ ਫਿਰ ਤੁਹਾਡੀ ਗੈਲਰੀ 'ਚ ਪਹਿਲਾਂ ਤੋਂ ਕੋਈ ਫੋਟੋ ਪਈ ਹੋਈ ਹੈ, ਉਹ ਤੁਸੀਂ ਇਹ 'ਚ ਪਾ ਕੇ ਉਹਨੂੰ ਸਰਚ ਕਰਕੇ ਦੇਖ ਸਕਦੇ ਹੋ ਵੀ ਉਹ ਕਿਹੜਾ ਕੀੜਾ ਜਾਂ ਕਿਹੜੀ ਬਿਮਾਰੀ ਹੈ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਆ ਮੈਂ ਇੱਕ ਕੀੜਾ ਜਾਂ ਇੱਕ ਪੱਤੀ ਪਾਈ ਹੈ, ਇਹ ਹੁਣ ਆਪੇ ਸਰਚ ਕਰਕੇ ਦੱਸ ਦੂਗਾ ਆਪਾਂ ਨੂੰ ਵੀ ਕੀ ਬਿਮਾਰੀ ਹੈ।
ਤੁਸੀਂ ਦੇਖ ਸਕਦੇ ਹੋ, ਇਹਨੇ ਸਰਚ ਕਰਕੇ ਦੱਸਤਾ ਵੀ ਨਰਮੇ ਦੀ ਫਸਲ ਦੀ ਜਿਹੜੀ ਚਿੱਟੀ ਮੱਖੀ ਹੈ, ਕੋਟਨ 'ਚ ਵਾਈਟ ਫਲਾਈ, ਉਹਦੇ ਬਾਰੇ ਇਹਨਾਂ ਸਰ ਦੱਸਿਆ ਵੀ ਉਹ ਕੀੜਾ ਲੱਗਿਆ, ਸਿੰਪਟਮਸ ਦਿੱਤੇ ਹੈ ਉਹਦੇ ਵੀ ਕੀ ਕੀ ਲੱਛਣ ਨੇ ਉਹਦੇ ਜਿਹੜੇ ਆਪਾਂ ਨੂੰ ਦਿਖਣੇ ਹੈ ਜਦੋਂ ਉਹਨੇ ਨੁਕਸਾਨ ਕਰਨਾ ਹੈ, ਤੇ ਉਹਦੇ ਮੈਨੇਜਮੈਂਟ ਕੀ ਨੇ, ਪ੍ਰਬੰਧ ਕਿਵੇਂ ਕਰੀਏ ਉਹਦਾ। ਤੇ ਪ੍ਰਬੰਧ ਜਿਹੜਾ ਹੈ ਇਹਦਾ ਇਕੱਲਾ ਕੈਮੀਕਲ ਟਰੀਟਮੈਂਟ ਨਾ ਦੱਸ ਕੇ ਇਹ ਤੁਹਾਨੂੰ ਸਾਰੀਆਂ ਚੀਜ਼ਾਂ ਦੱਸੂਗਾ ਵੀ ਦਵਾਈਆਂ ਤੋਂ ਇਲਾਵਾ ਵੀ ਆਪਾਂ ਕੀ ਕੀ ਕਰ ਸਕਦੇ ਹਾਂ ਜਦੋਂ ਇਹਦਾ ਅਟੈਕ ਘੱਟ ਹੁੰਦਾ ਹੈ ਉਸ ਵੇਲੇ। ਤੇ ਇਹ ਜਿਹੜਾ ਹੁਣ ਜਿਵੇਂ ਇੰਗਲਿਸ਼ 'ਚ ਆ ਰਿਹਾ, ਇਹ ਜਦੋਂ ਤੁਸੀਂ Punjabi ਜਾਂ ਹਿੰਦੀ 'ਚ ਲੈਂਗੁਏਜ ਕਰਕੇ ਚੈੱਕ ਕਰੋਗੇ, ਫਿਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉਸੇ ਲੈਂਗੁਏਜ 'ਚ, ਉਸੇ ਭਾਸ਼ਾ 'ਚ ਸ਼ੋ ਹੋਣੀਆਂ ਸਾਰੀਆਂ ਚੀਜ਼ਾਂ। ਹੁਣ ਇਹ ਤੋਂ ਬਾਅਦ ਆਪਾਂ ਦੂਜੀ ਗੱਲ ਕਰਨ ਲੱਗੇ ਹਾਂ ਪੇਸਟ ਸਰਵੇਲੈਂਸ ਮੋਡਿਊਲ ਦੀ। ਇਹ ਪੇਸਟ ਸਰਵੇਲੈਂਸ ਮੋਡਿਊਲ ਹੈ, ਇਹ 'ਚ ਦੋ ਚੀਜ਼ਾਂ ਹੈ, ਇੱਕ ਕੁਆਂਟੀਟੇਟਿਵ ਤੇ ਇੱਕ ਕੁਆਲੀਟੇਟਿਵ, ਠੀਕ ਹੈ। ਇੱਕ ਇਹ ਜਿਹੜਾ ਕੁਆਂਟੀਟੇਟਿਵ ਹੈ, ਇਹਦੇ ਲਈ ਤੁਹਾਨੂੰ ID password ਦੀ ਲੋੜ ਪੈਣੀ ਹੈ। ਜਿਨ੍ਹਾਂ ਕਿਸਾਨ ਭਰਾਵਾਂ ਕੋਲ ID password ਹੈਗੇ ਹੈ, ਉਹ ਆਪਦੇ ID password ਲਾ ਕੇ ਇਹ 'ਚ ਲੌਗਇਨ ਕਰ ਸਕਦੇ ਹਨ। ਤੇ ਜਿਨ੍ਹਾਂ ਕੋਲ ID password ਨਹੀਂ ਹੈ ਜਾਂ ਕੋਈ ਵੀ ਫਾਰਮਰ ਜਿਹਦਾ ਆਪਣੀ ਦਿੱਕਤ ਜਿਹੜੀ ਹੈ ਉਹ ਫੀਲਡ 'ਚੋਂ ਪਾਉਣਾ ਚਾਹੁੰਦਾ ਹੈ, ਉਹ ਚੀਜ਼ਾਂ ਇੱਥੇ ਆਪਾਂ ਨੂੰ ਇਹ ਥੱਲੜਾ ਜਿਹੜਾ ਆਪਸ਼ਨ ਹੈ ਕੁਆਲੀਟੇਟਿਵ ਵਾਲਾ, ਇਹ 'ਚ ਫਿਲ ਕਰਨੀ ਹੈ। ਇਹ 'ਤੇ ਜਿਵੇਂ ਤੁਸੀਂ ਕਲਿੱਕ ਕਰੋਗੇ, ਦੇਖੋ ਬਰੈਕਟ 'ਚ ਲਿਖਿਆ ਹੋਇਆ ਫਾਰਮਰ ਜਾਂ ਕਿਸਾਨ, ਇਹ ਤੋਂ ਜਦੋਂ ਤੁਸੀਂ ਕਲਿੱਕ ਕਰੋਗੇ, ਇਹਨੇ ਆਪੇ ਹੀ ਤੁਹਾਡੀ ਸਾਰੀ ਲੋਕੇਸ਼ਨ ਜਿਹੜੀ ਹੈ ਉਹ ਪਿੰਡ ਤੱਕ ਦੀ ਚੱਕ ਲੈਣੀ ਹੈ। ਹੁਣ ਮੈਂ ਇਸ ਵੇਲੇ ਜਿਵੇਂ ਜਲੰਧਰ 'ਚ ਬੈਠਾ ਤਾਂ ਇਹਨੇ ਜਲੰਧਰ ਡਿਸਟ੍ਰਿਕਟ ਤੇ ਜਲੰਧਰ ਬਲੋਕ ਜਾਂ ਤਹਿਸੀਲ ਕਹਿ ਲਈਏ, ਉੱਥੇ ਤੱਕ ਇਹਨੇ ਚੱਕਿਆ ਹੈ। ਉਹ ਤੋਂ ਬਾਅਦ ਜਦੋਂ ਤੁਸੀਂ ਆਪਦੇ ਪਿੰਡ 'ਚ ਹੋਵੋਗੇ, ਇਹਨੇ ਤੁਹਾਡਾ ਪਿੰਡ ਦਾ ਜਿਹੜਾ ਐਡਰੈਸ ਹੈ ਜਾਂ ਪਿੰਡ ਦਾ ਜਿਹੜਾ ਨਾਂ ਹੈ ਉਹ ਇਹਨੇ ਆਪੇ ਚੱਕ ਲੈਣਾ। ਇੱਥੇ ਤੁਹਾਨੂੰ ਸਾਰੇ ਪਿੰਡਾਂ ਦੇ ਨਾਂ ਸ਼ੋਅ ਹੋ ਜਾਣੇ, ਤੁਹਾਨੂੰ ਭਰਨ ਦੀ ਵੀ ਲੋੜ ਨਹੀਂ। ਲੋਕੇਸ਼ਨ ਜਦੋਂ ਤੁਸੀਂ ਔਨ ਕਰਤੀ ਇੱਕ ਵਾਰੀ, ਫਿਰ ਇਹਨੇ ਆਪੇ ਪਿੰਡ ਦਾ ਨਾਂ ਚੱਕ ਲੈਣਾ। ਉਹ ਤੋਂ ਬਾਅਦ ਫਿਰ ਤੁਸੀਂ ਇੱਥੇ ਫਾਰਮਰ ਦਾ ਨਾਮ ਭਰਨਾ ਹੈ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਐਗਜ਼ਾਮਪਲ ਲਈ ਆਪਾਂ ਦੇਖ ਲੈਂਦੇ ਹਾਂ, ਜਿਵੇਂ ਮੈਂ ਫਾਰਮਰ ਦਾ ਨਾਮ ਭਰ ਲੈਣਾ ਕੁਛ ਵੀ ABC, ਅਤੇ ਮੋਬਾਇਲ ਨੰਬਰ ਇੱਕ ਵਾਰੀ ਮੈਂ ਉੱਦਾਂ ਹੀ ਭਰ ਲੈਣਾ। ਮੰਨ ਲਓ ਫਿਰ ਤੁਹਾਨੂੰ ਭਰਨਾ ਹੈ ਓਬਜ਼ਰਵੇਸ਼ਨ ਡੇਟ ਵੀ ਕਿਹੜੀ ਤਰੀਕ ਨੂੰ ਆਪਾਂ ਦੇਖ ਰਹੇ ਹਾਂ, ਮੰਨ ਲਓ ਅੱਜ ਆਪਾਂ ਦੇਖ ਰਹੇ ਹਾਂ। ਫਿਰ ਦੂਜਾ ਫਸਲ ਕਿਹੜੀ ਹੈ ਆਪਣੀ, ਮੰਨ ਲਓ ਮੈਂ ਇੱਥੇ ਚੂਜ਼ ਕਰਦਾ ਵੀਟ ਜਾਂ ਕਣਕ ਕਹਿ ਲਈਏ ਆਪਾਂ। ਦੇਖੋ ਇਹ 'ਚ ਨਾ 15 ਫਸਲਾਂ ਜਿਹੜੀ ਹੈ ਉਹ ਆਪਾਂ ਨੂੰ ਇਸ ਵੇਲੇ ਸ਼ੋਅ ਹੋ ਰਹੀਆਂ, ਅਤੇ ਆਉਣ ਵਾਲੇ ਟਾਈਮ 'ਚ ਇਹ 'ਚ ਹੋਰ ਵੀ ਜਿਹੜੀਆਂ ਫਸਲਾਂ ਉਹ ਐਡ ਹੋ ਜਾਣੀਆਂ। ਇੱਕ ਵਾਰੀ ਆਪਣੇ ਲਈ ਜਿਹੜੀ ਇੰਪੋਰਟੈਂਟ ਹੈ ਉਹ ਸਾਰੀਆਂ ਫਸਲਾਂ ਇਹ 'ਚ ਐਡ ਹੈ। ਵੀਟ ਜਾਂ ਕਣਕ ਮੰਨ ਲਓ ਮੈਂ ਇੱਥੇ ਸਿਲੈਕਟ ਕਰ ਲਿਆ। ਫਿਰ ਅੱਗੇ ਦੋ ਆਪਸ਼ਨ ਆਣੇ ਇਹ 'ਚ ਪੇਸਟ ਟਾਈਪ 'ਚ ਵੀ ਜਿਹੜਾ ਕੀੜਾ ਹੈ ਉਹ ਕਿਹੜੇ ਟਾਈਪ ਦਾ ਹੈ, ਯਾਨੀ ਕੋਈ ਕੀਟ ਹੈ ਜਾਂ ਕੋਈ ਬਿਮਾਰੀ ਹੈ, ਦੋਨੋਂ ਅੱਡ ਅੱਡ ਚੀਜ਼ਾਂ ਨੇ। ਕੀੜੇ ਲਈ ਅੱਡ ਦਵਾ ਹੋਊਗੀ, ਬਿਮਾਰੀ ਲਈ ਅੱਡ ਦਵਾ ਹੋਊਗੀ। ਮੰਨ ਲਓ ਮੈਂ ਇੱਥੇ ਕੀੜਾ ਸਿਲੈਕਟ ਕਰਦਾ, ਫਿਰ ਆਊਗਾ ਉਹਦਾ ਨਾਂ। ਤੇ ਦੇਖੋ, ਇੱਥੇ ਜਿਹੜੀ ਵੀ ਫਸਲ ਕੋਈ ਹੈ, ਉਹਦੇ ਜਿਹੜੇ ਮੇਜਰ ਪੈਸਟ ਨੇ ਜਾਂ ਕਹਿ ਲਈਏ ਜਿਨ੍ਹਾਂ ਦਾ ਅਟੈਕ ਜ਼ਿਆਦਾ ਹੁੰਦਾ ਹੈ, ਜਿਹੜੇ ਜ਼ਿਆਦਾ ਨੁਕਸਾਨ ਕਰਦੇ, ਇੱਕ ਵਾਰੀ ਉਹੀ ਤੁਹਾਨੂੰ ਇੱਥੇ ਸ਼ੋਅ ਹੋਣੇ ਹੈ। ਹੁਣ ਇਸ ਵੇਲੇ ਜਿਵੇਂ ਆਪਾਂ ਨੂੰ ਕਣਕ 'ਤੇ ਜਾਂ ਤਾਂ ਤੇਲੇ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ, ਐਫਿਡ ਦੀ, ਜਾਂ ਪਿੰਕ ਸਟੈਮ ਬੋਰਰ, ਗੁਲਾਬੀ ਸੁੰਡੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਉਹ ਦਾ ਅਟੈਕ ਹੋ ਰਿਹਾ ਇਸ ਵੇਲੇ। ਤਾਂ ਆਪਾਂ ਫੋਰ ਐਗਜ਼ਾਮਪਲ ਪਿੰਕ ਸਟੈਮ ਬੋਰਰ ਤੁਸੀਂ ਸਿਲੈਕਟ ਕਰ ਲਿਆ। ਕਰਨ ਤੋਂ ਬਾਅਦ ਫਿਰ ਥੱਲੇ ਤੁਹਾਨੂੰ ਪੁੱਛੂਗਾ ਇਹ ਵੀ ਲੈਵਲ ਆਫ ਇੰਸੀਡੈਂਸ ਕੀ ਹੈ, ਕਹਿਣ ਦਾ ਮਤਲਬ ਉਹਦਾ ਸਤਰ ਕਿੰਨਾ ਹੈ, ਨੁਕਸਾਨ ਘੱਟ ਹੈ, ਦਰਮਿਆਨਾ ਹੈ ਜਾਂ ਫਿਰ ਬਹੁਤ ਜ਼ਿਆਦਾ ਹੈ। ਤੇ ਇਹ ਜਿਵੇਂ ਤੁਸੀਂ ਜਿਹੜਾ ਸਿਲੈਕਟ ਕਰੋਗੇ, ਉਸੇ ਹਿਸਾਬ ਦੀ ਐਡਵਾਈਜ਼ਰੀ ਜਿਹੜੀ ਇਹਨੇ ਹੈ, ਸਲਾਹ ਕਹਿ ਲਈਏ ਆਪਾਂ, ਉਹ ਤੁਹਾਨੂੰ ਇਹ ਸਰਚ ਕਰਕੇ ਦੱਸੂਗਾ। ਫੋਰ ਐਗਜ਼ਾਮਪਲ ਆਪਾਂ ਮੋਡਰੇਟ ਜਾਂ ਦਰਮਿਆਨਾ ਸਿਲੈਕਟ ਕਰ ਲੈਂਦੇ ਹਾਂ ਤੇ ਇਹਨੂੰ ਮੈਂ ਜਿਵੇਂ ਹੀ ਸਬਮਿਟ ਕਰਾਂਗਾ, ਇਹ ਤੁਹਾਡੇ ਕਨਫਰਮ ਪੁੱਛੂਗਾ ਇੱਕ ਵਾਰੀ ਫਿਰ। ਜਿਵੇਂ ਹੀ ਮੈਂ ਸਬਮਿਟ ਕਰੂੰਗਾ, ਦੇਖੋ ਇੱਕ ਐਡਵਾਈਜ਼ਰੀ ਇੱਥੇ ਆ ਗਈ ਪੂਰੀ ਲਿਖ ਕੇ ਵੀ ਤੁਸੀਂ ਕੀ ਕੀ ਕਰਨਾ ਹੈ ਇਸ ਵੇਲੇ ਜਦੋਂ ਦਰਮਿਆਨਾ ਜਾਂ ਕਹਿ ਲਈਏ ਮੀਡੀਅਮ ਅਟੈਕ ਹੁੰਦਾ ਹੈ। ਤੇ ਇਹ ਜਿਹੜੀ ਜਿਵੇਂ ਇੰਗਲਿਸ਼ 'ਚ ਆ ਰਿਹਾ, ਇਹ ਤੁਸੀਂ Punjabi ਜਾਂ ਹਿੰਦੀ 'ਚ ਕਰਕੇ ਦੇਖੋਗੇ, ਤੁਹਾਨੂੰ ਉਸੇ ਭਾਸ਼ਾ 'ਚ ਸ਼ੋਅ ਹੋਣੀ ਹੈ। ਠੀਕ ਹੈ, ਇਸੇ ਤਰ੍ਹਾਂ ਤੁਸੀਂ ਇਹਨੂੰ ਜਦੋਂ ਸੀਵੀਅਰ ਕਰਨਾ ਹੈ, ਫਿਰ ਇਹਨੇ ਉਸੇ ਹਿਸਾਬ ਦੀ ਤੁਹਾਨੂੰ ਐਡਵਾਈਜ਼ਰੀ ਦੱਸਣੀ ਹੈ। ਲੋ ਕਰੋਗੇ, ਫਿਰ ਇਹਨੇ ਉਸੇ ਹਿਸਾਬ ਦੀ ਐਡਵਾਈਜ਼ਰੀ ਦੱਸਣੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈ ਉਹ ਆਪਦੀ ਖੇਤ 'ਚ ਖੜ੍ਹੇ ਹੋ ਕੇ ਦਿੱਕਤ ਜਿਹੜੀ ਹੈ ਉਹ ਪਾ ਸਕਦੇ ਹੋ। ਇਹਦਾ ਇੱਕ ਫਾਇਦਾ ਹੋਰ ਹੋਣਾ ਵੀ ਜਦੋਂ ਤੁਸੀਂ ਇਹ ਮੋਬਾਈਲ ਨੰਬਰ ਆਪਦਾ ਤੇ ਨਾਂ ਪਾਇਆ, ਇਹ ਜਦੋਂ ਤੁਸੀਂ ਸਬਮਿਟ ਕਰੋਗੇ, ਤੁਹਾਨੂੰ ਤਾਂ ਐਡਵਾਈਜ਼ਰੀ ਸ਼ੋ ਹੋਊਗੀ ਹੋਊਗੀ, ਨਾਲ ਦੀ ਨਾਲ ਤੁਹਾਡੀ ਜਿਹੜੀ ਸਾਰੀ ਡਿਟੇਲ ਹੈ, ਫਾਰਮਰ ਦਾ ਨਾਂ, ਉਹਦਾ ਮੋਬਾਈਲ ਨੰਬਰ, ਉਹਦੇ ਪਿੰਡ ਦਾ ਐਡਰੈਸ, ਉਹ ਸਾਰੀ ਚੀਜ਼ਾਂ ਸਾਡੇ ਕੋਲ ਆ ਜੂਗੀ ਤੇ ਅਸੀਂ ਦੇਖ ਸਕਦੇ ਹਾਂ ਵੀ ਕਿਹੜੇ ਪਿੰਡ 'ਚ ਹੁਣ ਇਸ ਵੇਲੇ ਕਿੰਨਾ ਕੁ ਅਟੈਕ ਕਿਹੜੇ ਕੀੜੇ ਦਾ ਹੋ ਰਿਹਾ, ਤੇ ਆਪਾਂ ਉਸੇ ਹਿਸਾਬ ਨਾਲ ਉਹਦਾ ਮੈਨੇਜਮੈਂਟ ਵੀ ਜਿਹੜਾ ਹੈ ਉਹ ਆਪਾਂ ਕਰ ਸਕਦੇ ਹਾਂ। ਠੀਕ ਹੈ ਕਿਸਾਨ ਭਰਾਓ, ਇਹਦੇ ਬਾਅਦ ਫਿਰ ਆਪਾਂ ਗੱਲ ਕਰਾਂਗੇ ਕੁਆਂਟੀਟੇਟਿਵ ਜਿਹੜਾ ਮੋਡਿਊਲ ਹੈ ਜਾਂ ਕਹਿ ਲਈਏ ਮਾਤਰਾਤਮਕ ਜਿਹੜਾ ਹੈ। ਇਹਦੇ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਦੇਖੋ ਮੈਂ ਪਹਿਲਾਂ ਹੀ ਇਹ 'ਚ ਲੌਗਇਨ ਕੀਤਾ ਹੋਇਆ ਤਾਂ ਮੇਰੇ ਤੋਂ ID password ਨਹੀਂ ਮੰਗ ਰਿਹਾ, ਪਰ ਜਦੋਂ ਤੁਸੀਂ ਪਹਿਲੀ ਵਾਰੀ ਲੌਗਇਨ ਕਰੋਗੇ ਤਾਂ ਇਹ ਤੁਹਾਡੇ ਕੋਲੋਂ ID password ਮੰਗੂਗਾ। ਤੇ ਇਹ ਜਿਹੜਾ ਹੈ, ਇਹ ਹੁਣ ਜਿਵੇਂ ਇੱਥੇ ਮੇਰੇ ਕੋਲ ਤਿੰਨ ਆਪਸ਼ਨ ਸ਼ੋ ਹੋ ਰਹੇ ਨੇ, ਕਿਸਾਨ ਭਰਾਵਾਂ ਨੂੰ ਇੱਥੇ ਸਿਰਫ ਇਕੱਲਾ ਇੱਕ ਹੀ ਆਪਸ਼ਨ ਸ਼ੋ ਹੋਣਾ, ਉਹ ਇਮੇਜ ਅਪਲੋਡ ਦਾ, ਕਿਉਂਕਿ ਇਹ ਜਿਹੜੇ ਦੋਨੋਂ ਆਪਸ਼ਨ ਤੁਹਾਨੂੰ ਉੱਪਰ ਵਾਲੇ ਦਿਖ ਰਹੇ ਆ, ਪੈਸਟ ਡਾਟਾ ਐਂਟਰੀ ਤੇ ਟਰੈਪ ਡਾਟਾ ਐਂਟਰੀ, ਇਹ ਜਿਹੜੇ ਖੇਤੀਬਾੜੀ ਮੁਲਾਜ਼ਮ ਨੇ ਇਹ ਉਹਨਾਂ ਲਈ ਨੇ। ਇਹਨਾਂ 'ਚ ਸਾਇੰਟੀਫਿਕ ਡਿਟੇਲ ਭਰਨੀ ਹੁੰਦੀ ਹੈ, ਤਾਂ ਤੁਹਾਨੂੰ ਇਹਦੀ ਲੋੜ ਨਹੀਂ। ਤੁਸੀਂ ਇਮੇਜ ਅਪਲੋਡ ਜ਼ਰੂਰ ਕਰ ਸਕਦੇ ਹੋ। ਮੰਨ ਲਓ ਤੁਹਾਡੇ ਖੇਤ 'ਚ ਜਿਹੜੀ ਦਿੱਕਤ ਆ ਰਹੀ ਹੈ, ਸਪੋਜ਼ ਆਪਾਂ ਜੇ ਗੱਲ ਕਰੀਏ ਵੀ ਗੁਲਾਬੀ ਸੁੰਡੀ ਜਿਹੜੀ ਆ ਰਹੀ ਹੈ, ਤੇ ਤੁਸੀਂ ਇਹਦਾ ਜਦੋਂ ਫੋਟੋ ਤੁਹਾਡੀ ਤੁਸੀਂ ਅਟੈਕ ਸਰਚ ਕਰ ਲਿਆ ਜਾਂ ਦੇਖ ਲਿਆ ਵੀ ਇਸ ਕੀੜੇ ਜਾਂ ਇਸ ਬਿਮਾਰੀ ਦਾ ਅਟੈਕ ਹੋ ਰਿਹਾ, ਤਾਂ ਤੁਸੀਂ ਉਹਦੀ ਫੋਟੋ ਖਿੱਚ ਕੇ ਵੀ ਇਹ 'ਚ ਅਪਲੋਡ ਕਰ ਸਕਦੇ ਹੋ, ਉਹ ਸਾਡੇ ਕੋਲ ਪਹੁੰਚ ਜੂਗੀ ਡਿਟੇਲ ਜਿਹੜੀ ਹੈ।
ਹੁਣ ਦੇਖੋ, ਇਮੇਜ ਤੇ ਕਲਿੱਕ ਕਰੋਗੇ ਜਦੋਂ, ਇਹਨੇ ਇੱਥੇ ਫਿਰ ਉਹੀ ਚੀਜ਼ਾਂ, ਸਟੇਟ, ਡਿਸਟ੍ਰਿਕਟ, ਸਬ ਡਿਸਟ੍ਰਿਕਟ ਜਾਂ ਵਿਲੇਜ, ਯਾਨੀ ਕਿ ਪਿੰਡ ਤੱਕ ਦੀ ਸਾਰੀ ਡਿਟੇਲ ਇਹਨੇ ਆਪੇ ਭਰ ਲੈਣੀ ਹੈ। ਉਹ ਤੋਂ ਬਾਅਦ ਤੁਸੀਂ ਸਿਲੈਕਟ ਕਰਨਾ ਹੈ ਵੀ ਫਸਲ ਕਿਹੜੀ ਹੈ ਆਪਣੀ। ਫਸਲ ਸਿਲੈਕਟ ਕਰਨ ਤੋਂ ਬਾਅਦ ਵੀ ਜਿਹੜਾ ਕੀੜਾ ਹੈ ਜਾਂ ਬਿਮਾਰੀ ਹੈ ਜਾਂ ਕੋਈ ਫਾਇਦੇ ਵਾਲਾ ਕੀੜਾ ਹੈ, ਤੇ ਇਹਨਾਂ ਚੀਜ਼ਾਂ ਤਿੰਨਾਂ 'ਚੋਂ ਕੁਛ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। ਸਪੋਜ਼ ਇਨਸੈਕਟ ਕਰ ਲਿਆ, ਫਿਰ ਇਹ ਪੁੱਛੂਗਾ ਉਹਦਾ ਨਾਂ, ਜਿਵੇਂ ਪਿੰਕ ਸਟੈਮ ਬੋਰਰ ਜਾਂ ਕਹਿ ਲਈਏ ਗੁਲਾਬੀ ਤਣਾ ਛੇਦਕ ਜਿਹੜਾ ਹੈ ਹੁਣ ਉਹ ਹੋ ਗਿਆ। ਫਿਰ ਤੁਸੀਂ ਐਡ ਇਮੇਜ ਤੇ ਕਲਿੱਕ ਕਰਕੇ ਪੰਜ ਪੰਜ ਕਰਕੇ ਫੋਟੋਆਂ ਜਿਹੜੀਆਂ ਹੈ ਉਹ ਆਪਣੀ ਗੈਲਰੀ ਚੋਂ ਇੱਥੇ ਚੂਜ਼ ਕਰਕੇ ਸਬਮਿਟ ਕਰੋਗੇ ਤਾਂ ਉਹ ਫੋਟੋ ਜਿਹੜੀ ਹੈ ਉਹ ਸਾਡੇ ਕੋਲ ਪਹੁੰਚ ਜਾਊਗੀ। ਤੇ ਤੁਸੀਂ ਜਿਹੜੀ ਫੋਟੋਜ਼ ਅਪਲੋਡ ਕੀਤੀਆਂ ਉਹਦੀ ਹਿਸਟਰੀ ਵੀ ਤੁਸੀਂ ਦੇਖ ਸਕਦੇ ਹੋ। ਉੱਪਰ ਜਿਹੜਾ ਆਪਸ਼ਨ ਹੈ ਹਿਸਟਰੀ ਤੇ ਜਦੋਂ ਕਲਿੱਕ ਕਰੋਗੇ, ਇੱਥੇ ਤੁਹਾਡੇ ਕੋਲ ਆਪਸ਼ਨ ਸ਼ੋ ਹੋਊਗਾ। ਫੋਰ ਐਗਜ਼ਾਮਪਲ, ਜਿਵੇਂ ਹੁਣ ਮੈਂ ਦੇਖਾਂ ਪਿਛਲੇ ਦਿਨਾਂ 'ਚ, ਤਾਂ ਇਹ ਤੁਸੀਂ ਦੇਖ ਸਕਦੇ ਹੋ ਵੀ ਮੈਂ ਜਿਹੜੀਆਂ ਫੋਟੋਆਂ ਅਪਲੋਡ ਕੀਤੀਆਂ ਹੋਈਆਂ ਉਹ ਮੈਨੂੰ ਇੱਥੇ ਸਾਰੀਆਂ ਸ਼ੋ ਹੋ ਰਹੀਆਂ। ਇਸੇ ਤਰੀਕੇ ਨਾਲ ਤੁਸੀਂ ਵੀ ਜਿਹੜੀ ਫੋਟੋਜ਼ ਹੈ ਉਹ ਸ਼ੇਅਰ ਕਰ ਸਕਦੇ ਹੋ, ਉਹ ਸਾਡੇ ਕੋਲ ਆਪਣੇ ਆਪ ਪਹੁੰਚ ਜੂਗੀ। ਤੇ ਇਹ ਹੈ ਕਿਸਾਨ ਭਰਾਓ ਵੀ ਆਪਾਂ ਇਸ ਐਪ ਦਾ ਕਿਵੇਂ ਯੂਜ਼ ਕਰਨਾ ਹੈ ਤੇ ਆਪਣੇ ਲਈ ਕਿੱਦਾਂ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਹੈ। ਇਹਦਾ ਬਹੁਤ ਹੀ ਆਪਣੇ ਲਈ ਜੇ ਕਹੀਏ ਤੇ ਟਾਈਮ ਦੇ ਹਿਸਾਬ ਨਾਲ ਬਹੁਤ ਯੂਜ਼ ਹੈ, ਕਿਉਂਕਿ ਇੱਕ ਟਾਈਮ ਤੇ ਹੋ ਸਕਦਾ ਮੁਲਾਜ਼ਮ ਤੁਹਾਡੇ ਕੋਲ ਨਾ ਪਹੁੰਚ ਸਕੇ, ਜ਼ਿਆਦਾ ਕੰਮ ਕਰਕੇ, ਪਰ ਤੁਸੀਂ ਉਸ ਵੇਲੇ ਹੀ ਆਪਣੇ ਖੇਤ 'ਚ ਖੜ੍ਹੇ ਹੋ ਕੇ ਇਸ ਐਪ ਦੀ ਜਿਹੜੀ ਡਿਟੇਲ ਹੈ ਉਹ ਆਪੇ ਤੁਸੀਂ ਜਿਹੜੀ ਹੈ ਸਾਡੇ ਤੱਕ ਪਹੁੰਚਾ ਸਕਦੇ ਹੋ। ਤੇ ਇਸ ਐਪ ਨੇ ਤੁਹਾਨੂੰ ਸੁਜੈਸ਼ਨ ਵੀ ਦੇ ਦੇਣਾ ਹੈ ਵੀ ਤੁਸੀਂ ਇਸ ਵੇਲੇ ਕਿਹਦੀ ਸਪਰੇਅ ਕਰਨੀ ਹੈ ਜਾਂ ਕੀ ਕੁਛ ਧਿਆਨ ਰੱਖਣਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਜ਼ਰੂਰ ਅਪਣਾ ਕੇ ਯੂਜ਼ ਕਰਕੇ ਦੇਖੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।